Canada ਵਿੱਚ ਕੰਜ਼ਰਵੇਟਿਵ ਪਾਰਟੀ ਦੇ ਬਰੈਂਪਟਨ ਵੈਸਟ ਤੋਂ MP Amarjit Singh Gill ਦਾ ਕਹਿਣਾ ਹੈ ਕਿ Canada ਵਿੱਚ ਵਧਦਾ ਜੁਰਮ ਚਿੰਤਾ ਦਾ ਵਿਸ਼ਾ ਹੈ ਅਤੇ ਸਾਡੀ ਸਰਕਾਰ ਬਣਦਿਆਂ ਹੀ ਇਸ ਨੂੰ ਨੱਥ ਪਾਉਣ ਲਈ ਸਖਤ ਕਾਨੂੰਨ ਬਣਾਏ ਜਾਣਗੇ ਤਾਂ ਜੋ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। MP Gill ਅੱਜ ਪਿੰਡ ਭਾਗਪੁਰ ਵਿਖੇ ਆਪਣੇ ਨਜ਼ਦੀਕੀ ਮਿਲਕ ਪਲਾਂਟ ਦੇ ਸਾਬਕਾ ਚੇਅਰਮੈਨ ਅਜਮੇਰ ਸਿੰਘ ਦੇ ਗ੍ਰਹਿ ਵਿਖੇ ਉਨ੍ਹਾਂ ਨੂੰ ਮਿਲਣ ਲਈ ਪਹੁੰਚੇ ਸਨ। ਉਨ੍ਹਾਂ ਦਾ ਕਹਿਣਾ ਹੈ ਕਿ ਬਰੈਂਪਟਨ ਇਲਾਕੇ ਵਿੱਚ ਚੋਰੀ, ਲੁੱਟ, ਗੈਂਗਵਾਰ ਅਤੇ ਫਿਰੌਤੀ ਦੀਆਂ ਕਾਲਾਂ ਨਾਲ ਉੱਥੇ ਵਾਸੀ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ, ਜਿਨ੍ਹਾਂ ਨੇ ਹਮੇਸ਼ਾ ਮੰਗ ਕੀਤੀ ਹੈ ਕਿ Canada ਦੇ ਪੁਰਾਣੇ ਕਾਨੂੰਨ ਬਹੁਤ ਨਰਮ ਹਨ, ਜਿਨ੍ਹਾਂ ਵਿੱਚ ਸੋਧ ਕਰਨ ਦੀ ਬਹੁਤ ਜ਼ਰੂਰਤ ਹੈ। ਉਨ੍ਹਾਂ ਕਿਹਾ ਕਿ ਪੰਜਾਬ ਦੇ ਨੌਜਵਾਨ Canada ਵਿੱਚ ਆ ਕੇ ਨਿਯਮ ਅਤੇ ਕਾਨੂੰਨ ਅਪਣਾਉਣ ਤਾਂ ਹੀ ਵਧੀਆ ਹੈ।
ਦੇਖੋ ਜੀ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਹਿੰਦੁਸਤਾਨ 'ਚ ਰਹਿੰਦੇ ਰਹੇ ਹੈਗੇ ਆ, ਪੰਜਾਬ ਦੀ ਧਰਤੀ ਤੋਂ ਪਲੇ ਬੜੇ ਹੈਗੇ ਆ, ਸਾਡੇ ਬਜ਼ੁਰਗਾਂ ਦੀ ਦੇਣ ਹੈਗੀ ਹੈ ਤੇ ਕਾਫੀ ਖੁਸ਼ੀ ਮਿਲਦੀ ਹੈ ਜਦ ਭਾਈਚਾਰੇ 'ਚ ਆ ਕੇ ਬੈਠੀਦਾ ਹੈਗਾ। ਤੇ ਪੰਜਾਬ ਦੀ ਖਾਸੀਅਤ ਹੈਗੀ ਆ ਕਿ ਪੰਜਾਬ ਦੇ ਜਿਹੜੇ ਲੋਕ ਹੈਗੇ ਆ, ਬੜੇ ਦਿਲ ਨਾਲ ਸਤਿਕਾਰ ਕਰਦੇ ਹੈਗੇ ਆ। ਮਾਣ ਮਹਿਸੂਸ ਹੁੰਦਾ ਸਾਨੂੰ ਜਦ ਸਾਡੀ ਕਮਿਊਨਿਟੀ ਵੱਧ ਰਹੀ ਫੁੱਲ ਰਹੀ ਹੈਗੀ ਹੈ ਇੱਥੇ ਤੇ ਬੜੇ ਬੜੇ ਕੰਮਾਂ 'ਚ ਲੱਗਦੇ ਹੈਗੇ ਆ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡਾ ਵੀਰ ਗਗਨਵੀਰ ਵੀ ਇੱਥੇ ਪਿੰਡ ਦੇ ਸਰਪੰਚ ਬਣੇ ਹੋਏ ਹੈਗੇ ਆ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਹੈਗਾ ਆ। ਅਜਮੇਰ ਭਾਜੀ ਹੈਗੇ ਆ, ਸਾਡੇ ਇਹ ਮਾਮਾ ਜੀ ਲੱਗਦੇ ਹੈਗੇ ਆ ਤੇ ਕਾਫੀ ਇਹਨਾਂ ਨੇ ਵੀ ਸਹਿਯੋਗ ਦਿੱਤਾ, ਉੱਥੇ ਰਹਿੰਦੇ ਹੈਗੇ ਆ। ਮਾਣ ਮਹਿਸੂਸ ਹੁੰਦਾ ਪੰਜਾਬੀ ਕਮਿਊਨਿਟੀ ਦੇ ਵਿੱਚ ਆ ਕੇ, ਪੰਜਾਬ 'ਚ ਆ ਕੇ ਤੇ ਪੰਜਾਬ ਦੇ ਲੋਕਾਂ ਨੂੰ ਮਿਲ ਕੇ।
ਤੇ ਟੋਰਾਂਟੋ, ਤੁਸੀਂ ਬਰੈਂਪਟਨ ਤੋਂ, ਸੌਰੀ, MP ਹੋ ਜੀ। ਬਰੈਂਪਟਨ ਦੇ ਵਿੱਚ ਤੁਸੀਂ ਆਪਣੀ ਪਾਰਟੀ ਲਈ ਕੇਵਲ ਇੱਕ ਹੀ MP ਜਿੱਤੇ ਹੋ। ਕੀ ਗੱਲ, ਕੀ ਕਾਰਨ ਕੀ ਹੋਇਆ ਵੀ ਦੂਜੀ ਪਾਰਟੀ ਜ਼ਿਆਦਾ ਜਿੱਤ ਗਈ ਤੇ ਤੁਹਾਡੇ ਪਾਰਟੀ ਦੇ ਬੰਦੇ ਘੱਟ ਰਹਿ ਗਏ ਜੀ? ਉਹ ਕੀ ਕਾਰਨ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਲਿਬਰਲ ਪਾਰਟੀ ਜਿਹੜੀ 10 ਸਾਲਾਂ ਤੋਂ ਸਰਕਾਰ 'ਚ ਹੈਗੀ, ਅੱਜ ਵੀ ਉਹ ਹੈਗੇ ਆ ਤੇ ਤਿੰਨ ਮਾਈਨੋਰਿਟੀ ਗਵਰਨਮੈਂਟ ਉਹਨਾਂ ਨੇ ਕੰਟੀਨਿਊਸਲੀ ਇੱਥੇ ਲਈਆਂ ਹੈਗੀਆਂ ਨੇ। ਤੇ ਇਹਨਾਂ ਨੇ ਜਿਹੜਾ ਮਿਸਮੈਨੇਜਮੈਂਟ ਕੀਤਾ, ਉਹ ਚਾਹੇ ਇਮੀਗ੍ਰੇਸ਼ਨ ਦੀ ਫਾਈਲ ਨੂੰ ਲੈ ਕੇ ਹੋਵੇ, ਜੌਬਸ, EMPLOYMENT ਜਾਂ ਫਿਰ ਜਿਹੜੇ ਕਿ ਆਪਾਂ ਕਹਿ ਦਈਏ ਫਾਈਨੈਂਸ਼ੀਅਲ ਅਦਾਰੇ ਹੁੰਦੇ ਆ, ਜਿੱਥੇ ਕਿ ਇਹਨਾਂ ਨੇ ਡੈਫਿਸਿਟ ਵੀ ਹੈਗਾ ਆ 72 ਬਿਲੀਅਨ ਡਾਲਰ ਦੇ ਨੇੜੇ ਇਸ ਸਾਲ ਦਾ ਦੱਸਿਆ ਹੈਗਾ ਆ। ਸੋ ਫਾਈਨੈਂਸ਼ੀਅਲ, ਇਕਨੋਮਿਕਲ, ਸੋਸ਼ਲ ਹਰ ਫਰੰਟ ਤੇ ਜਿਸ ਤਰੀਕੇ ਨਾਲ ਲਿਬਰਲ ਦਾ ਮਿਸਮੈਨੇਜਮੈਂਟ ਹੋਇਆ ਹੈਗਾ, ਉਹਦੇ ਕਰਕੇ ਲੋਕਾਂ 'ਚ ਝੁਕਾਵ ਸੀਗਾ ਕਿ ਕੰਜ਼ਰਵੇਟਿਵ ਪਾਰਟੀ ਨੂੰ ਐਤਕੀ ਸਰਕਾਰ ਬਣਾਉਣ ਲਈ ਜਿਹੜਾ ਹੈਗਾ ਆ। ਤੇ ਮੈਂ ਆਸ਼ਾ ਕਰਦਾ ਹਾਂ, ਮੈਨੂੰ ਵਿਸ਼ਵਾਸ ਵੀ ਹੈਗਾ ਆ ਕਿ ਜਿਹੜਾ ਆਉਣ ਵਾਲਾ ਚੋਣ ਹੋਏਗਾ, ਉਹਦੇ 'ਚ ਸਾਡੀ ਕੰਜ਼ਰਵੇਟਿਵ ਪਾਰਟੀ ਆਫ Canada ਦੇ ਜਿਹੜੇ ਲੀਡਰ ਹੈਗੇ ਆ ਪੀਅਰ ਪੋਲੀਏਵ, ਉਹ ਆਉਣ ਵਾਲੇ ਚੁਣਾਵ 'ਚ ਮੈਜੋਰਟੀ ਲੈ ਕੇ ਜਿੱਤ ਕੇ Canada ਦੇ ਪ੍ਰਾਈਮ ਮਿਨਿਸਟਰ ਵੀ ਬਣਨਗੇ ਤੇ Canada ਨੂੰ ਮੁੜ ਆਪਾਂ ਉਹ ਸਾਰੀਆਂ ਚੀਜ਼ਾਂ ਦੇ ਲਈ ਜਿਹਦੇ ਲਈ Canada ਦੀ ਧਰਤੀ ਜਾਣੀ ਜਾਂਦੀ ਹੈਗੀ ਆ। ਮੈਂ ਅਕਸਰ ਕਹਿੰਦਾ ਆ ਕਿ Canada is the land of opportunity. ਸਾਨੂੰ ਜਿਹੜੀ ਚੀਜ਼ਾਂ ਇੱਥੇ ਮਿਲੀਆਂ ਹੈਗੀਆਂ ਨੇ ਇਸ Canada ਦੀ ਧਰਤੀ ਤੇ ਰਹਿੰਦੇ ਹੋਏ, ਉਹ ਆਪਣੇ ਆਪ 'ਚ ਮੈਂ ਤੁਹਾਨੂੰ ਦੱਸਾਂ ਕਿ ਇੱਕ ਇੰਡੀਕੇਸ਼ਨ ਹੈਗਾ ਆ ਕਿ Canada is a true land of opportunity. ਤੇ ਬਰੈਂਪਟਨ ਵੈਸਟ ਤੋਂ ਮੈਂ ਹਲਕੇ ਚੋਂ ਰਨ ਕੀਤਾ ਸੀਗਾ। ਸਾਡੀ ਜਿਹੜੀਆਂ ਸੀਟਾਂ ਦਾ ਡਿਫਰੈਂਸ ਰਿਹਾ ਹੈਗਾ ਆ, ਉਹ ਸਾਰਿਆਂ 'ਚ ਬੜਾ ਘੱਟ ਰਿਹਾ ਹੈਗਾ ਆ। ਬਰੈਂਪਟਨ ਦੀਆਂ 6 ਸੀਟਾਂ 'ਚ ਅਸੀਂ ਜਿਹੜੀ ਹੈਗੀ ਆ ਮੇਰੀ ਬਰੈਂਪਟਨ ਵੈਸਟ ਦੀ ਸੀਟ ਜਿੱਤੇ ਸੀਗੇ। ਬਾਕੀ ਸੀਟਾਂ ਜਿਹੜੀਆਂ ਪੰਜ ਹੈਗੀਆਂ ਨੇ, ਉੱਥੇ ਬਹੁਤ ਹੀ ਥੋੜੀ ਮਾਰਜਿਨ ਦੇ ਨਾਲ ਬੜਾ ਫਸਵਾਂ ਮੁਕਾਬਲਾ ਹੋਇਆ ਸੀਗਾ ਤੇ ਉੱਥੇ ਥੋੜੀ ਜਿਹੀਆਂ ਵੋਟਾਂ ਨਾਲ ਸਾਡੇ ਕੈਂਡੀਡੇਟ ਹਾਰ ਗਏ ਸੀਗੇ। ਮੈਂ ਆਸ਼ਾ ਕਰਦਾ ਹਾਂ ਕਿ ਆਉਣ ਵਾਲੇ ਇਲੈਕਸ਼ਨਾਂ 'ਚ ਜਿਹੜੀ ਹੈਗੀ ਆ ਸਾਡੀ ਪਾਰਟੀ ਤੇ ਸਾਡੇ ਕੈਂਡੀਡੇਟਾਂ ਨੂੰ ਬਰੈਂਪਟਨ ਤੇ ਬਾਕੀ ਹੋਰ ਜੀਟੀਏ ਦੇ ਜਿਹੜੇ ਇਲਾਕੇ ਹੈਗੇ ਆ, ਉੱਥੇ ਜੇਤੂ ਕਰਾ ਕੇ ਇੱਕ ਚੰਗੀ ਸਰਕਾਰ ਬਣਾਉਣ ਦੀ ਵਿੱਚ ਸਾਡੀ ਮਦਦ ਕਰਨਗੇ।
Canada 'ਚ ਪੰਜਾਬੀਆਂ ਦੀ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਤੁਸੀਂ ਉਠਾ ਰਹੇ ਹੋ ਉੱਥੇ ਐਮਪੀ ਤੋਂ, ਐਮਪੀ ਹੋਣ ਦੇ ਨਾਤੇ?
ਮੈਂ ਇੱਥੇ ਦੱਸਣਾ ਚਾਹੁੰਦਾ ਹਾਂ, ਹਮੇਸ਼ਾ ਮੈਂ ਜਦ ਵੀ ਗੱਲ ਕਰਦਾ ਹੈਗਾ, ਮੈਂ ਕਮਿਊਨਿਟੀ ਐਟ ਲਾਰਜ ਕਰਦਾ ਹੈਗਾ। Canada ਜਿਹੜੀ ਹੈਗੀ ਹੈ ਡਾਈਵਰਸ ਕੰਟਰੀ ਹੈਗੀ ਆ। ਉੱਥੇ ਸਾਰੀਆਂ ਜਿਹੜੀ ਮੇਰੀ ਆਪ ਦੀ ਵੀ ਰਾਈਡਿੰਗ ਹੈਗੀ ਆ, ਉੱਥੇ ਤਕਰੀਬਨ 88.5% ਐਥਨਿਕ ਡਾਈਵਰਸਿਟੀ ਹੈਗੀ ਆ। ਉਹ ਚਾਹੇ ਆਪਾਂ ਕਹਿ ਲਈਏ ਕਿ ਸਿੱਖ ਪਾਪੂਲੇਸ਼ਨ ਦੀ ਕਹਿ ਲਈਏ ਜਾਂ ਹਿੰਦੂ ਪਾਪੂਲੇਸ਼ਨ ਕਹਿ ਲਈਏ, ਮੁਸਲਿਮ ਪਾਪੂਲੇਸ਼ਨ ਕਹਿ ਲਈਏ, ਫਿਲੀਪੀਨੋ ਕਹਿ ਲਈਏ, ਅਫਰੀਕਨਸ ਕਹਿ ਲਈਏ, ਸੋ it's a combination ਤੇ ਉਹਨਾਂ ਦੇ ਸਾਰਿਆਂ ਦੇ ਜਿਹੜੇ ਇਸ਼ੂਜ਼ ਹੈਗੇ ਆ, ਵੱਖ-ਵੱਖ ਹੈਗੇ। ਅੱਜ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਕ੍ਰਾਈਮ ਹੈਗਾ ਆ ਬਰੈਂਪਟਨ ਵੈਸਟ ਦੇ ਇਲਾਕੇ 'ਚ, ਉਹ ਸਾਡਾ ਪ੍ਰਾਈਮ ਇਸ਼ੂ ਬਣ ਗਿਆ ਹੈਗਾ ਆ ਤੇ ਉਹਦੇ ਲਈ ਲੋਕੀ ਬੜੇ ਤੰਗ ਹੋਏ ਹੋਏ ਹੈਗੇ ਆ ਇਸ ਟਾਈਮ ਤੇ। ਚਾਹੇ ਉਹ ਸ਼ੂਟਿੰਗਸ ਦੀ ਗੱਲ ਕਰ ਲਈ ਜਾਵੇ, ਚਾਹੇ ਉਹ ਗੈਂਗਸਟਰਸ, ਹਾਂਜੀ, ਕਾਰ ਜੈਕਿੰਗ ਦੀ ਗੱਲ ਕਰ ਲਈ ਜਾਵੇ, ਹਾਊਸ ਬ੍ਰੇਕਿੰਗ ਦੀ ਕਰ ਲਈ ਜਾਵੇ, ਤੇ ਸਾਰਿਆਂ ਤੋਂ ਬੜੀ ਜਿਹੜੀ ਗੱਲ ਅੱਜ ਜਿਹੜੀ ਪ੍ਰੋਬਲਮ ਬਣਦੀ ਜਾ ਰਹੀ ਹੈਗੀ ਆ, ਉਹ ਐਕਸਟੋਰਸ਼ਨ ਕਾਲਾਂ ਤੇ ਹੈਗੀ ਆ।
ਗੈਂਗਸਟਰ ਵੱਧਦਾ ਜੀ।
ਐਕਸਟੋਰਸ਼ਨ ਇੱਕ ਇਹੋ ਜਿਹਾ ਮੁੱਦਾ ਬਣ ਗਿਆ ਹੈਗਾ ਆ ਕਿ ਜਿਹਨੂੰ ਸਾਨੂੰ ਬੜਾ ਜ਼ਰੂਰੀ ਹੋ ਗਿਆ ਹੈ ਕਿ ਉਹਨੂੰ ਜੇ ਸਖਤ ਕਾਨੂੰਨ ਨਾ ਲੈ ਕੇ ਆਏ ਤਾਂ ਲੋਕਾਂ ਨੇ ਹੋਰ ਤੰਗ ਹੋਣਾ ਹੈ। ਸੋ ਸਾਡੀ ਸਰਕਾਰ ਇਸ ਦੇ ਲਈ ਪੁਰਜ਼ੋਰ ਯਤਨ ਕਰ ਰਹੀ ਹੈਗੀ ਹੈ ਕਿ ਸਖਤ ਕਾਨੂੰਨ ਲੈ ਕੇ ਆਏ ਜਾਣ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਕੀ ਸੰਦੇਸ਼ ਦੇਣਾ ਚਾਹੁੰਦੇ ਪੰਜਾਬ ਦੇ ਜਿਹੜੇ ਨੌਜਵਾਨ Canada ਆ ਕੇ ਆਪਣਾ ਵਧੀਆ ਭਵਿੱਖ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇੱਕ ਹੀ ਗੱਲ ਕਹੂੰਗਾ ਕਿ ਬਈ Canada, ਹਮੇਸ਼ਾ ਮੈਂ ਉੱਥੇ ਵੀ ਇਹੀ ਕਹਿਣਾ ਆ ਤੇ ਇੱਥੇ ਵੀ ਇਹੀ ਕਹੂੰਗਾ ਕਿ Canada is the land of opportunity ਤੇ ਸਾਨੂੰ ਲਾ ਅਬਾਈਡਿੰਗ ਜਿਹੜੇ ਲੋਕ ਹੈਗੇ ਆ, ਉਹ ਪਸੰਦ ਹੈਗੇ ਆ। Canada ਦੀ ਧਰਤੀ is more than happy to welcome each and everyone who wants to prosper their life for a better future. ਪਰ ਨਾਲ ਦੇ ਨਾਲ ਇੱਕ ਹੋਰ ਚੀਜ਼ ਹੈਗੀ ਆ, ਤੁਸੀਂ ਉੱਥੇ ਆ ਕੇ ਸਿਸਟਮ ਨੂੰ ਯੂਟਿਲਾਈਜ਼ ਕਰਕੇ ਆਪਦੇ ਭਵਿੱਖ ਨੂੰ ਸੁਨਹਿਰਾ ਬਣਾਓ।
ਉਹਦੇ ਲਈ ਮੈਂ ਕਹੂੰਗਾ। ਪਰ ਇਹ ਹੈਗਾ ਆ ਕਿ ਅੱਜ ਜਿਹੜਾ ਆਪਾਂ ਦੇਖੀਏ ਕਿ ਗਲੋਬਲੀ ਚੀਜ਼ਾਂ ਜਿਸ ਤਰੀਕੇ ਦੀਆਂ ਹੋ ਰਹੀਆਂ ਨੇ, ਉਹਦੇ 'ਚ ਅਪੋਰਚੁਨਿਟੀਜ਼ ਆਰ ਐਵਰੀਵੇਅਰ, ਤੇ ਤੁਸੀਂ ਹਮੇਸ਼ਾ ਇਹ ਸੋਚਣਾ ਕਿ ਬਈ what you actually want to believe ਕਰਨਾ ਚਾਹੁੰਦੇ ਹੈਗੇ ਹੋ। ਮੈਂ ਹਮੇਸ਼ਾ ਕਹਿੰਦਾ ਕਿ ਇੱਕ ਸੁਪਨਾ ਜਿਹੜਾ ਵੀ ਤੁਸੀਂ ਦੇਖਣਾ ਚਾਹੁੰਦੇ ਹੋ, ਉਹਨੂੰ ਬਲੀਵ ਕਰ ਸਕਦੇ ਹੋ ਤਾਂ ਤੁਸੀਂ ਉਹਨੂੰ ਅਚੀਵ ਵੀ ਕਰ ਸਕਦੇ ਹੋ। So I will say keep focusing on the things that matter to you ਤੇ ਉਸ ਡਾਇਰੈਕਸ਼ਨ 'ਚ ਕੰਮ ਕਰਦੇ ਰਹੋ, ਤਰੱਕੀ ਤੁਹਾਡੇ ਕੋਲ ਆਪਣੇ ਆਪ ਆਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।